ਪੀਰ ਮਾਮਾ ਜੀ, ਜਿੱਦਾਂ ਮੈਂ ਕਿਹਾ ਕਿ ਬਹੁਤ ਅਹਿਮ ਦਿਨ ਅੱਜ ਦਾ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਚੁੱਕੇ ਹੈ ਸਪਸ਼ਟੀਕਰਨ ਦੇਣ ਦੇ ਲਈ। ਸਵਾਲ ਇਹ ਹੈ ਕਿ ਕਿਹੜੇ ਮੁੱਦਿਆਂ ਦਾ ਸਪਸ਼ਟੀਕਰਨ ਮੰਗਿਆ ਗਿਆ ਸੀ ਤੇ ਉਹਨਾਂ ਮੁੱਦਿਆਂ ਤੇ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਹੁਣ ਪੇਸ਼ ਤਾਂ ਹੋ ਗਏ ਹੈ ਸੁਖਬੀਰ ਸਿੰਘ ਬਾਦਲ ਜੀ।
ਉਹ ਅਜੇ ਭੇਦ ਬਣਿਆ ਹੋਇਆ ਹੈ, ਕਿਵੇਂ ਖੁੱਲ੍ਹੇਗੀਆਂ ਚਿੱਠੀਆਂ ਜਾਂ ਉਹ ਚਿੱਠੀ ਪਬਲਿਕ 'ਚ ਆਏਗੀ, ਕਦੋਂ ਆਏਗੀ, ਆਏਗੀ ਵੀ ਕਿ ਨਹੀਂ ਆਏਗੀ, ਜਥੇਦਾਰ ਸਾਹਿਬਾਨ ਉਹਨੂੰ ਡਿਸਕਲੋਜ਼ ਕਰਨਗੇ ਜਾਂ ਸੁਖਬੀਰ ਬਾਦਲ ਖੁਦ ਪਬਲਿਕ ਦੇ ਵਿੱਚ ਆ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਕਹਿਣਗੇ ਜਾਂ ਕਿਸੇ ਤਰੀਕੇ ਦੇ ਨਾਲ ਉਹ ਕਹਿਣਗੇ ਵੀ ਮੇਰੇ ਤੇ ਜੋ ਇਲਜ਼ਾਮ ਲੱਗੇ ਸੀ ਮੈਂ ਉਹਨਾਂ ਬਾਰੇ ਕੀ ਕਹਿ ਕੇ ਆਇਆ, ਕਿਸ ਤਰੀਕੇ ਦੇ ਨਾਲ ਉਹ ਮਤਲਬ ਉਹ ਉਹ ਸਾਰਾ ਐਪੀਸੋਡ ਕਿਵੇਂ ਅਨਫੋਲਡ ਹੋਇਆ, ਰਾਮ ਰਹੀਮ ਨੂੰ ਮਾਫੀ ਦੇਣੀ, ਪਹਿਲਾਂ ਰਾਮ ਰਹੀਮ ਨੂੰ ਪੰਥ ਚੋਂ ਛੇਕਣਾ, ਫਿਰ ਉਸ ਨੂੰ ਮਾਫੀ ਦੇਣੀ, ਫਿਰ ਉਸ ਮਾਫੀ ਨੂੰ ਵਾਪਸ ਲੈਣਾ, ਉਹਦੇ ਵਿੱਚ ਫਿਰ ਤਕਰੀਬਨ ਇੱਕ ਕਰੋੜ ਰੁਪਏ ਦੇ ਇਸ਼ਤਿਹਾਰ ਲੱਗੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਅੱਗੇ ਪੇਸ਼ ਹੋਣਾ ਤੇ ਸਪਸ਼ਟੀਕਰਨ ਦੇਣਾ, ਇਹ ਆਪਣੇ ਆਪ ਵਿੱਚ ਬਹੁਤ ਅਹਿਮ ਹੈ। ਬਿਲਕੁਲ ਸਭ ਤੋਂ ਵੱਡੀ ਗੱਲ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀਆਂ ਕੁਤਾਹੀਆਂ ਹੋਈਆਂ ਜਾਂ ਜਿਹੜਾ ਘਟਨਾਕ੍ਰਮ ਵਾਪਰਿਆ, ਜਿਨ੍ਹਾਂ ਦੇ ਬਾਰੇ ਹੁਣ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਇਹ ਗੱਲ ਕਹਿ ਰਹੇ ਨੇ ਕਿ ਵੇਖੋ ਜੀ ਸਾਡੇ ਕੋਲ ਗਲਤੀਆਂ ਹੋਈਆਂ।
ਨਜ਼ਰੀਆ ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ੍ਰੀ ਅਕਾਲ। ਪੰਜਾਬ ਦੇ ਲਈ, ਸਿੱਖ ਭਾਈਚਾਰਾ, ਸਿੱਖ ਪੰਥ ਦੇ ਲਈ ਇੱਕ ਵੱਡਾ ਦਿਨ ਹੈ, ਇਸ ਲਈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਦੇ ਖਿਲਾਫ ਦੋ ਸਿੰਘ ਸਾਹਿਬਾਨ ਨੂੰ ਦਿੱਤੇ ਗਏ ਸੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋ ਕੇ ਕੋਈ ਸੀਨੀਅਰ ਅਕਾਲੀ ਆਗੂਆਂ ਵੱਲੋਂ, ਉਹਦੇ ਸਪਸ਼ਟੀਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਅੱਗੇ ਸਿੰਘ ਸਾਹਿਬਾਨ ਅੱਗੇ ਹੋਇਆ ਪੇਸ਼। ਬਹੁਤ ਵੱਡਾ ਤੇ ਅਹਿਮ ਮੁੱਦਾ ਇਸ ਕਰਕੇ ਵੀ ਹੈ, ਇਸ ਨਾਲ ਬਹੁਤ ਸਾਰੀਆਂ ਤੰਦਾਂ ਸਿੱਖ ਪੰਥ ਦੀਆਂ, ਸਿੱਖ ਮਾਮਲਿਆਂ ਦੀਆਂ ਜੁੜੀਆਂ ਹੋਈਆਂ। ਆਪਾਂ ਇਹਨਾਂ ਮੁੱਦਿਆਂ ਤੇ ਆਪਣੇ ਮਹਿਮਾਨਾਂ ਨਾਲ ਸਵਾਲ ਲਵਾਂਗੇ। ਆਪਾਂ ਪਹਿਲਾਂ ਆਪਣੇ ਮਹਿਮਾਨਾਂ ਨੂੰ ਜੀ ਆਖਦੇ ਹਾਂ, welcome ਕਰਦੇ ਹਾਂ। ਸਾਡੇ ਨਾਲ ਜਥੇਦਾਰ ਕਰਨੈਲ ਸਿੰਘ ਪੀਰ ਮੁਹੰਮਦ, ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ, ਜਾਣੇ ਪਹਿਚਾਣੇ ਚਿਹਰੇ। ਸਾਡੇ ਨਾਲ ਸਾਹਿਬ ਅਮਰਿੰਦਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ, ਪੰਥਕ ਚਿਹਰੇ। ਦੋਨੇ ਮਹਿਮਾਨਾਂ ਨੂੰ ਮੈਂ ਤਹਿ ਦਿਲ ਤੋਂ ਜੀ ਆਖਦਾ, welcome ਕਰਦਾ ਤੁਹਾਡੇ ਵੱਲੋਂ। ਪੀਰ ਮਾਮਾ ਜੀ, ਜਿੱਦਾਂ ਮੈਂ ਕਿਹਾ ਕਿ ਬਹੁਤ ਅਹਿਮ ਦਿਨ ਅੱਜ ਦਾ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਚੁੱਕੇ ਹੈ ਸਪਸ਼ਟੀਕਰਨ ਦੇਣ ਦੇ ਲਈ। ਇਸ ਡਿਵੈਲਪਮੈਂਟ ਨੂੰ, ਇਸ ਘਟਨਾ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਬੀਤੇ ਦਿਨੀ ਪੰਜ ਸਿੰਘ ਸਾਹਿਬਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਸੀ ਔਰ ਪੰਦਰਾਂ ਦਿਨ ਦਾ ਸਮਾਂ ਦਿੱਤਾ ਸੀ ਕਿ ਪੰਦਰਾਂ ਦਿਨਾਂ ਦੇ ਸਮੇਂ ਦੇ ਦਰਮਿਆਨ ਤੁਸੀਂ ਆਪ ਆ ਕੇ ਸਪਸ਼ਟੀਕਰਨ ਦਿਓ, ਕਿਉਂਕਿ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂਆਂ ਨੇ ਸ਼ਿਕਾਇਤ ਪੱਤਰ ਦੇ ਕੇ ਮੰਗ ਕੀਤੀ ਸੀ ਕਿ ਆ ਜਿਹੜੇ ਮਸਲੇ ਦੇ ਵਿੱਚ ਜੋ ਪਿਛਲਾ ਘਟਨਾਕ੍ਰਮ ਵਾਪਰਿਆ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ, ਤੇ ਉਹ ਲਗਾਤਾਰ ਉਸ ਦੇ ਵਿੱਚ ਕਹਿੰਦੇ ਕਿ ਅਸੀਂ ਵੀ ਦੋਸ਼ੀ ਹਾਂ, ਪਰ ਇਸ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਕੋਲੋਂ ਸਪਸ਼ਟੀਕਰਨ ਮੰਗਿਆ ਜਾਵੇ। ਤਾਂ ਉਹਨਾਂ ਨੇ ਆਪਣੀ ਸ਼ਿਕਾਇਤ ਦਰਜ ਕਰਾਈ ਸੀ। ਪੰਜ ਸਿੰਘ ਸਾਹਿਬਾਨ ਨੇ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਜਿਹੜਾ ਉਹਨਾਂ ਨੂੰ ਬੁਲਾਇਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ, ਸੋ ਅੱਜ ਉਹ ਆਪਣਾ ਆ ਕੇ ਸਪਸ਼ਟੀਕਰਨ ਦੇ ਗਏ ਆ ਜੀ।
ਜੀ ਬਿਲਕੁਲ, ਉਹ ਸਪਸ਼ਟੀਕਰਨ ਦੇ ਗਏ ਹੈ, ਬਿਲਕੁਲ ਫੈਕਟਸ ਦੇ ਤੱਥ ਦੇ ਆਧਾਰ ਤੇ। ਪੀਰ ਮੁਹੰਮਦ ਜੀ, ਤੁਸੀਂ ਗੱਲ ਕੀਤੀ ਹੈ, ਮੈਂ ਇਸੇ ਮੁੱਦੇ ਤੇ ਆਉਣਾ ਤੁਹਾਡੇ ਵੱਲ। ਸਰਦਾਰ ਅਮਰਿੰਦਰ ਸਿੰਘ ਜੀ, ਜਿੱਦਾਂ ਸਪਸ਼ਟੀਕਰਨ ਦਾ ਜ਼ਿਕਰ ਕੀਤਾ ਗਿਆ, ਸਵਾਲ ਇਹ ਹੈ ਕਿ ਕਿਹੜੇ ਮੁੱਦਿਆਂ ਦਾ ਸਪਸ਼ਟੀਕਰਨ ਮੰਗਿਆ ਗਿਆ ਸੀ ਤੇ ਉਹਨਾਂ ਮੁੱਦਿਆਂ ਤੇ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਹੁਣ ਪੇਸ਼ ਤਾਂ ਹੋ ਗਏ ਹੈ ਸੁਖਬੀਰ ਸਿੰਘ ਬਾਦਲ ਜੀ।
ਬਿਲਕੁਲ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਦੇਖੋ ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ ਵੀ ਜਿਹੜੇ ਸੁਖਬੀਰ ਸਿੰਘ ਬਾਦਲ ਉੱਥੇ ਨਤਮਸਤਕ ਹੋਏ ਹੈ, ਇਹ ਬਹੁਤ ਵੱਡੀ ਗੱਲ ਹੈ, ਇਤਿਹਾਸਿਕ ਦਿਨ ਹੈ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈਗਾ ਉਹ ਤਲਬ ਹੋਏ ਆ ਉੱਥੇ, ਤੇ ਤਲਬ ਹੋਣ ਤੋਂ ਬਾਅਦ ਉਹਨਾਂ ਨੇ ਆਪ ਜਾ ਕੇ ਉੱਥੇ ਜਿਹੜਾ ਸਪਸ਼ਟੀਕਰਨ ਦਿੱਤਾ। ਲੇਕਿਨ ਸਪਸ਼ਟੀਕਰਨ ਕੀ ਦਿੱਤਾ ਉਹ ਅਜੇ ਭੇਦ ਬਣਿਆ ਹੋਇਆ ਹੈ, ਕਿਵੇਂ ਖੁੱਲ੍ਹੇਗੀਆਂ ਚਿੱਠੀਆਂ ਜਾਂ ਉਹ ਚਿੱਠੀ ਪਬਲਿਕ 'ਚ ਆਏਗੀ, ਕਦੋਂ ਆਏਗੀ, ਆਏਗੀ ਵੀ ਕਿ ਨਹੀਂ ਆਏਗੀ, ਜਥੇਦਾਰ ਸਾਹਿਬਾਨ ਉਹਨੂੰ ਡਿਸਕਲੋਜ਼ ਕਰਨਗੇ ਜਾਂ ਸੁਖਬੀਰ ਬਾਦਲ ਖੁਦ ਪਬਲਿਕ ਦੇ ਵਿੱਚ ਆ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਕਹਿਣਗੇ ਜਾਂ ਕਿਸੇ ਤਰੀਕੇ ਦੇ ਨਾਲ ਉਹ ਕਹਿਣਗੇ ਵੀ ਮੇਰੇ ਤੇ ਜੋ ਇਲਜ਼ਾਮ ਲੱਗੇ ਸੀ ਮੈਂ ਉਹਨਾਂ ਬਾਰੇ ਕੀ ਕਹਿ ਕੇ ਆਇਆ। ਇਹ ਅਜੇ ਜਿਹੜਾ ਹੈਗਾ ਇਹਦੇ ਤੇ ਆਪਾਂ ਟਿੱਪਣੀ ਨਹੀਂ ਕਰ ਸਕਦੇ ਕਿਉਂਕਿ ਇਹ ਗੱਲਾਂ ਅਜੇ ਖੁੱਲ੍ਹਣੀਆਂ ਬਾਕੀ ਹੈ।
ਅਮਰਿੰਦਰ ਜੀ, ਮੈਂ ਆਮ ਸੌਰੀ ਵਿੱਚ ਟੋਕਣ ਲੱਗਿਆ, ਜੋ ਗੱਲਾਂ ਸਾਹਮਣੇ ਨਹੀਂ ਆਈਆਂ ਉਹਨਾਂ ਬਾਰੇ ਟਿੱਪਣੀ ਨਹੀਂ ਕਰ ਸਕਦੇ, ਬਿਲਕੁਲ ਵਾਜਿਬ ਵਜ੍ਹਾ ਫਰਮਾ ਰਹੇ ਹੋ, ਪਰ ਮੈਂ ਸਵਾਲ ਇਹ ਲੈ ਰਿਹਾ ਕਿ ਦੇਖੋ, ਜਿਹੜੇ ਸਵਾਲਾਂ ਦਾ ਸਪਸ਼ਟੀਕਰਨ ਮੰਗਿਆ ਗਿਆ ਉਹ ਸਵਾਲ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਜਾਣਨਾ ਚਾਹੁੰਦਾ, ਕਿਉਂਕਿ ਮਾਮਲੇ ਉਹ ਵੱਡੇ ਹੈ ਜਿਹੜੇ ਸਪਸ਼ਟੀਕਰਨ ਮੰਗੇ ਗਏ, ਗੱਲ ਤਾਂ ਉਹਨਾਂ ਮੁੱਦਿਆਂ ਤੇ ਹੋਣੀ ਹੈ।
ਦੇਖੋ ਉਹਦੇ 'ਚ ਬਹੁਤ ਵੱਡੇ ਵੱਡੇ ਮੁੱਦੇ ਹੈਗੇ ਐ। ਸੁਮੇਧ ਸੈਣੀ ਦਾ ਇਸ਼ੂ ਹੈਗਾ, ਇਜ਼ਾਰ ਆਲਮ ਦਾ ਇਸ਼ੂ ਹੈਗਾ, ਉਹਦੀ ਆਲਮ ਸੈਨਾ ਦਾ ਇਸ਼ੂ ਹੈਗਾ, ਕੋਟਕਪੂਰਾ ਬਹਿਬਲ ਕਲਾਂ ਦੀ ਬੇਅਦਬੀ ਕਾਂਡ ਹੈ, ਤੇ ਇਸ ਤਰੀਕੇ ਦੇ ਇਸ਼ੂ, ਗੁਰੂ ਮਹਾਰਾਜ ਦੀ ਜਿਹੜੀ ਪੱਤਰੇ ਖਿਲਾਰੇ ਗਏ ਉੱਥੇ ਸੰਗਤਾਂ ਆਪਣਾ ਰੂੜੀਆਂ ਦੇ ਉੱਪਰ, ਉਹ ਇਸ਼ੂ ਹੈਗਾ। ਉਸ ਤੋਂ ਬਾਅਦ ਰਾਮ ਰਹੀਮ ਵਾਲਾ ਮਸਲਾ ਹੈਗਾ। ਉਸ ਤੋਂ ਬਾਅਦ ਖਾਲੀ ਇਹੀ ਨਹੀਂ ਹੈ, ਜਥੇਦਾਰ ਸਾਹਿਬਾਨ ਤੋਂ ਵੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਵੀ ਬੁਲਾ ਕੇ ਉਹਨਾਂ ਕੋਲੋਂ ਸਪਸ਼ਟ ਮਤਲਬ ਪੁੱਛਗਿੱਛ ਕੀਤੀ ਜਾ ਸਕਦੀ ਹੈ, ਉਹ ਪ੍ਰੋੜਤਾ ਕੀਤੀ ਜਾ ਸਕਦੀ ਹੈ ਉਹਨਾਂ ਦੇ ਇਲਜ਼ਾਮਾਂ ਬਾਰੇ। ਤੇ ਅਜੇ ਉਹ ਸਟੇਜ ਅਜੇ ਨਹੀਂ ਪਹੁੰਚੀ ਕਿ ਬਈ ਜਥੇਦਾਰ ਉਸ ਵੇਲੇ ਦੇ ਗਿਆਨੀ ਗੁਰਬਚਨ ਸਿੰਘ ਜੀ, ਗਿਆਨੀ ਗੁਰਮੁਖ ਸਿੰਘ ਤੇ ਹੋਰ ਜਿਹੜੇ ਜਥੇਦਾਰ ਸੀਗੇ, ਉਹ ਕੀ ਕਹਿੰਦੇ ਆ ਕਿ ਉਹਨਾਂ ਨੂੰ ਵਾਕਈ ਸੀਐਮ ਹਾਊਸ ਬੁਲਾਇਆ ਗਿਆ, ਕਿਸ ਤਰੀਕੇ ਦੇ ਨਾਲ ਉਹ ਮਤਲਬ ਉਹ ਉਹ ਸਾਰਾ ਐਪੀਸੋਡ ਕਿਵੇਂ ਅਨਫੋਲਡ ਹੋਇਆ, ਰਾਮ ਰਹੀਮ ਨੂੰ ਮਾਫੀ ਦੇਣੀ, ਪਹਿਲਾਂ ਰਾਮ ਰਹੀਮ ਨੂੰ ਪੰਥ ਚੋਂ ਛੇਕਣਾ, ਫਿਰ ਉਸ ਨੂੰ ਮਾਫੀ ਦੇਣੀ, ਫਿਰ ਉਸ ਮਾਫੀ ਨੂੰ ਵਾਪਸ ਲੈਣਾ, ਉਹਦੇ ਵਿੱਚ ਫਿਰ ਤਕਰੀਬਨ ਇੱਕ ਕਰੋੜ ਰੁਪਏ ਦੇ ਇਸ਼ਤਿਹਾਰ ਲੱਗੇ, ਇਸ਼ਤਿਹਾਰ ਵੀ ਜਿਹੜੇ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੋਲਕਾਂ ਦੇ ਵਿੱਚੋਂ ਲੱਗੇ, ਅਕਾਲੀ ਦਲ ਨੇ ਨਹੀਂ ਲਾਏ। ਸੋ ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਉਹ ਅਜੇ ਖੁੱਲ੍ਹ ਕੇ ਸਾਹਮਣੇ ਆਉਣੀਆਂ ਹੈਗੀਆਂ। ਤੇ ਅਜੇ ਸਿਰਫ ਇੰਨਾ ਹੀ ਆਪਾਂ ਕਹਿ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਹੈਗੇ ਆ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ ਇਹ ਕਿਹਾ ਕਿ ਵੀ ਮੈਂ ਇਹਨਾਂ ਦੀ ਸਰਵਉੱਚਤਾ ਨੂੰ ਮੈਂ ਮੰਨਦਾ।
ਜੀ ਹੂੰ
ਇਹ ਇਹ ਇੱਕ ਬਹੁਤ ਵੱਡੀ ਪੋਜ਼ਿਟਿਵ ਗੱਲ ਹੈਗੀ ਹੈ ਤੇ ਇਹਦੀ ਆਪਾਂ ਇਸ ਨੂੰ ਸਹੀ ਦਿਸ਼ਾ ਦੇ ਵਿੱਚ ਚੁੱਕਿਆ ਹੋਇਆ ਕਦਮ।
ਦਿਸ਼ਾ ਦੇਖਣ ਦੀ ਲੋੜ ਹੈ।
ਹਾਂਜੀ।
ਬਿਲਕੁਲ ਠੀਕ। ਪੀਰ ਮੁਹੰਮਦ ਜੀ, ਜਿੱਦਾਂ ਕਹਿ ਰਹੇ ਕਿ ਸੁਖਬੀਰ ਸਿੰਘ ਬਾਦਲ ਦਾ ਪੇਸ਼ ਹੋਣੇ ਆਪਣੇ ਸਹੀ ਦਿਸ਼ਾ ਵੱਲ ਕਦਮ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਅਕਸਰ ਮੀਡੀਆ ਵਾਲੇ ਸਾਡੇ ਦੋਸਤ ਕਹਿੰਦੇ ਕਿ ਜੀ ਉਹ ਇੱਕ ਨਿਮਾਣੇ ਸਿੱਖ ਵਜੋਂ ਨਤਮਸਤਕ ਹੋਣਗੇ। ਆਪਾਂ ਸਾਰੇ ਜਾਣਦੇ ਹਾਂ ਜਦੋਂ ਅਕਾਲ ਤਖਤ ਅੱਗੇ ਪੇਸ਼ੀ ਹੁੰਦੀ ਹੈ, ਨਿਮਾਣੇ ਸਿੱਖ ਵਜੋਂ ਤਾਂ ਨਤਮਸਤਕ ਹੋਣਾ ਹੀ ਹੁੰਦਾ ਹੈ। ਇਸ ਤੋਂ ਇਲਾਵਾ ਕੋਈ ਸਿੱਖ ਅੱਗੇ ਹੋਰ ਕੋਈ ਰਸਤਾ ਹੀ ਨਹੀਂ ਤੇ ਨਾ ਕੋਈ ਹੋਰ ਰਸਤੇ ਵੱਲ ਵੇਖਦਾ ਹੀ ਹੈ। ਮੈਂ ਪੀਰ ਮੁਹੰਮਦ ਜੀ ਜਿਸ ਮਾਮਲੇ ਤੇ ਗੱਲ ਕਰਨੀ ਚਾਹੁੰਦਾ ਇਹ ਹੈ ਕਿ ਜਿੱਦਾਂ ਗੱਲ ਕੀਤੀ ਅਮਰਿੰਦਰ ਜੀ ਨੇ, ਉਹਨਾਂ ਮੁੱਦਿਆਂ ਦੇ ਉੱਤੇ ਹੀ ਆਖਰ ਸਪਸ਼ਟੀਕਰਨ ਦੀ ਗੱਲ ਹੋਏਗੀ ਨਾ, ਜਿਹੜੇ ਮੁੱਦੇ ਰੱਖੇ ਗਏ ਹੈ, ਚਾਹੇ ਡੇਰਾ ਮੁਖੀ ਦਾ ਮਾਮਲਾ ਹੈ, ਡੀਜੀਪੀ ਦਾ ਮਾਮਲਾ ਹੈ, ਗੁਰੂ ਗ੍ਰੰਥ ਦੀ ਬੇਅਦਬੀ ਦਾ ਮਾਮਲਾ ਹੈ, ਤੇ ਸਿੱਧੇ ਤੌਰ ਤੇ ਗ੍ਰਹਿ ਮੰਤਰੀ ਦੇ ਤੌਰ ਤੇ ਜ਼ਿੰਮੇਵਾਰੀ ਜਿਹੜੀ ਨਿਭਾਈ ਸੁਖਬੀਰ ਬਾਦਲ ਨੇ, ਉਹਨਾਂ ਦਾ ਮਾਮਲਾ, ਇਹਨਾਂ ਮੁੱਦਿਆਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਹ ਮੁੱਦਿਆਂ ਦੇ ਆਲੇ ਦੁਆਲੇ ਆਖਰ ਗੱਲ ਤਾਂ ਹੋਏਗੀ।
ਦੇਖੋ, ਮੇਨ ਗੱਲ ਇਹ ਸਿੱਧੂ ਸਾਹਿਬ ਕਿ ਜਿਵੇਂ ਸਰਦਾਰ ਅਮਰਿੰਦਰ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਅੱਗੇ ਪੇਸ਼ ਹੋਣਾ ਤੇ ਸਪਸ਼ਟੀਕਰਨ ਦੇਣਾ, ਇਹ ਆਪਣੇ ਆਪ ਵਿੱਚ ਬਹੁਤ ਅਹਿਮ ਹੈ। ਬਿਲਕੁਲ ਕਿ ਹਰ ਗੁਰੂ ਦਾ ਸਿੱਖ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਦਾ ਹੈ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਪਰਮੇਸੀ ਹੇਠ ਜੀਵਨ ਆਪਣਾ ਗੁਜ਼ਾਰਦਾ, ਉਹ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਕੋਈ ਵੀ ਹੁਕਮ ਆਵੇ ਉਸ ਦੇ ਅੱਗੇ ਨਤਮਸਤਕ ਉਹਨੂੰ ਹੋਣਾ ਪੈਂਦਾ। ਸੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਗਏ ਨੇ, ਉਹਨਾਂ ਨੇ ਕੋਈ ਉੱਥੇ ਕੋਈ ਇਕੱਠ ਨਹੀਂ ਕੀਤਾ, ਬਿਲਕੁਲ ਉਹਨਾਂ ਦੇ ਨਾਲ ਤਿੰਨ ਚਾਰ ਜਿਹੜੇ ਸੀਨੀਅਰ ਆਗੂ ਸਨ ਉਹ ਉਹਨਾਂ ਦੇ ਨਾਲ ਗਏ ਨੇ ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਜਿਹੜਾ।
ਪੀਰ ਮੁਹੰਮਦ ਜੀ, ਪੀਰ ਮੁਹੰਮਦ ਜੀ, ਐਮ ਪੀਰ ਮੁਹੰਮਦ ਜੀ, ਮੈਂ ਦਰਸ਼ਕਾਂ ਦੀ ਜਾਣਕਾਰੀ ਲਈ, ਸੌਰੀ ਕਿ ਤੁਹਾਨੂੰ ਟੋਕਣ ਲੱਗਿਆ ਟੋਕਣ ਲੱਗਿਆ ਦਰਸ਼ਕਾਂ ਲਈ। ਇੱਕ ਉਹ ਵੀ ਵੇਲਾ ਸੀ ਜੋ ਪ੍ਰਕਾਸ਼ ਸਿੰਘ ਬਾਦਲ ਵੀ ਗਏ ਸੀ, ਸਿੰਘ ਸਾਹਿਬਾਨ ਨੇ ਬੁਲਾਏ ਸੀ, ਤਾਂ ਬਹੁਤ ਵੱਡਾ ਅਕਾਲੀ ਦਲ ਨੇ ਇਕੱਠ ਕਰਿਆ ਸੀ, ਬੜੇ ਵੱਡੇ ਹਮਾਇਤੀ ਗਏ ਸੀ ਔਰ ਇਹ ਕਿਹਾ ਗਿਆ ਸੀ ਕਿ ਸਿੰਘ ਸਾਹਿਬਾਨ ਤੇ ਬਹੁਤ ਵੱਡਾ ਦਬਾਅ ਹੈ। ਬਿਲਕੁਲ ਵੱਖਰੇ ਤਰੀਕੇ ਦੀ ਗੱਲ ਤੁਸੀਂ ਕਰ ਰਹੇ ਹੋ ਕਿ ਅੱਜ ਉਹ ਆਪਣੇ ਤੌਰ ਤੇ ਗਏ ਆ, ਕੋਈ ਇੱਦਾਂ ਦਾ ਇਕੱਠ ਜਾਂ ਇੱਦਾਂ ਦਾ ਜਲਾਅ ਜਾਂ ਇੱਦਾਂ ਦਾ ਦਬਾਅ ਵਾਲੀ ਕੋਈ ਗੱਲ ਨਹੀਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਹੈਗੀਆਂ। ਬਿਲਕੁਲ ਜਿਸ ਤਰੀਕੇ ਨਾਲ ਜਾਣਾ ਚਾਹੀਦਾ ਉਸੇ ਢੰਗ ਨਾਲ ਗਏ ਆ, ਪਰ ਮੁੱਦਿਆਂ ਦੇ ਉੱਤੇ ਤਾਂ ਆਖਰ ਕਿਤੇ ਗੱਲ ਹੋਏਗੀ, ਗੱਲ ਤਾਂ ਉੱਥੇ ਹੀ ਆ ਕੇ ਤੁਰੇਗੀ ਨਾ।
ਬਿਲਕੁਲ ਬਿਲਕੁਲ ਕਿ ਜਿਹੜੇ ਦੋਸ਼ ਉਹਨਾਂ ਦੇ ਉੱਪਰ ਲਗਾਏ ਗਏ ਨੇ ਉਹ ਉਹਨਾਂ ਦੋਸ਼ਾਂ ਦੇ ਜੋ ਗੰਭੀਰਤਾ ਹੈ, ਉਹਨੂੰ ਹੁਣ ਪੰਜ ਸਿੰਘ ਸਾਹਿਬਾਨ ਵਾਚਣਗੇ, ਕਿਉਂਕਿ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹ ਸਿੱਖ ਕੌਮ ਦੇ ਸਰਮੌਰ ਤਖਤਾਂ ਦੇ ਜਥੇਦਾਰ ਨੇ। ਸੋ ਉਹਨਾਂ ਨੇ ਹੁਣ ਇਕੱਲੀ ਇਕੱਲੀ ਗੱਲ ਨੂੰ ਚੰਗੇ ਤਰੀਕੇ ਨਾਲ ਵਾਚਣਾ ਕਿ ਜੋ ਘਟਨਾਕ੍ਰਮ ਵਾਪਰਿਆ, ਕਿਉਂਕਿ ਉਹਦਾ ਸਬੰਧ ਜਿੱਥਾ ਪੰਜਾਬ ਦੇ ਨਾਲ ਹੈ, ਰਾਜਨੀਤੀ ਨਾਲ ਸਬੰਧ ਹੈ, ਉੱਥੇ ਸਿੱਖ ਕੌਮ ਦੇ ਨਾਲ ਹੈ।
ਜੀ।
ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀਆਂ ਕੁਤਾਹੀਆਂ ਹੋਈਆਂ ਜਾਂ ਜਿਹੜਾ ਘਟਨਾਕ੍ਰਮ ਵਾਪਰਿਆ, ਜਿਨ੍ਹਾਂ ਦੇ ਬਾਰੇ ਹੁਣ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਇਹ ਗੱਲ ਕਹਿ ਰਹੇ ਨੇ ਕਿ ਵੇਖੋ ਜੀ ਸਾਡੇ ਕੋਲ ਗਲਤੀਆਂ ਹੋਈਆਂ, ਲੇਕਿਨ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਜਿਸ ਵਕਤ ਇਹ ਸਾਰਾ ਕੁਝ ਹੋ ਰਿਹਾ ਸੀ ਤੇ ਠੀਕ ਹੈ ਕੋਈ ਵੀ ਵਿਅਕਤੀ ਵਿਸ਼ੇਸ਼ ਭਾਵੇਂ ਜਿੱਡੇ ਮਰਜ਼ੀ ਵੱਡੇ ਰੁਤਬੇ ਤੇ ਹੋਵੇ, ਲੇਕਿਨ ਜੇ ਉਹਨਾਂ ਦੇ ਸਾਥੀ ਸਲਾਹਕਾਰ, ਸਹਿਯੋਗੀ ਜਾਂ ਜਿਹੜੀ ਕੋਰ ਕਮੇਟੀ ਦੇ ਮੈਂਬਰ ਜੇ ਸਮੇਂ-ਸਮੇਂ ਉਸ ਵਕਤ ਇਸ ਗੱਲ ਦੇ ਉੱਤੇ ਸਟੈਂਡ ਲੈਂਦੇ ਤੇ ਸ਼ਾਇਦ ਅੱਜ ਇਹ ਦਿਨ ਵੀ ਨਾ ਵੇਖਣੇ ਪੈਂਦੇ ਜਾਂ ਇਸ ਤਰ੍ਹਾਂ ਦਾ ਮਾਹੌਲ ਹੀ ਨਾ ਬਣਦਾ।
ਹੂੰ ਹੂੰ
ਸੋ ਹੁਣ ਸਾਰੀ ਜ਼ਿੰਮੇਵਾਰੀ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਸੁੱਟ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਦੋਸ਼ੀ ਤਾਂ ਅਸੀਂ ਵੀ ਹਾਂ, ਪਰ ਮੇਨ ਜਿਹੜਾ ਇਸ ਸਾਰੇ ਘਟਨਾਕ੍ਰਮ ਦੇ ਮੁੱਖ ਦੋਸ਼ੀ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ।
ਹੂੰ ਜੀ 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 ਪੀਰ ਮੁਹੰਮਦ।
ਸੋ ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਅਜਿਹੇ ਹਾਲਾਤਾਂ ਦੇ ਵਿੱਚ ਹੁਣ ਜਿਹੜਾ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਜਦੋਂ ਸਪਸ਼ਟੀਕਰਨ ਨੂੰ ਹੁਣ ਵਾਚਣਗੇ ਪੰਜ ਸਿੰਘ ਸਾਹਿਬਾਨ ਤੇ ਉਸ ਤੋਂ ਬਾਅਦ ਹੀ ਆਪਾਂ ਕੋਈ ਅੱਗੇ ਲਈ ਪ੍ਰਤੀਕਿਰਿਆ ਦੇ ਸਕਦੇ ਹਾਂ।
ਹੂੰ ਐਬਸੋਲੂਟਲੀ ਐਬਸੋਲੂਟਲੀ ਬਿਲਕੁਲ ਸਹੀ ਕਹਿ ਰਹੇ ਹੋ। ਮੈਂ ਇਸੇ ਮੁੱਦੇ ਤੇ ਅਮਰਿੰਦਰ ਜੀ ਤੁਹਾਡੇ ਤੋਂ ਸਵਾਲ ਲੈਣਾ, ਜੋ ਪੀਰ ਮੁਹੰਮਦ ਜੀ ਨੇ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਜੇ ਸਮੇਂ-ਸਮੇਂ ਤੇ ਜਿਹੜੇ ਪਾਰਟੀ ਦੀ ਲੀਡਰਸ਼ਿਪ ਹੁੰਦੀ ਹੈ ਉਹਨੂੰ ਨਾ ਗਲਤੀਆਂ ਜਾਂ ਕੁਤਾਹੀਆਂ ਤੋਂ ਜਾਣੂ ਕਰਵਾਇਆ ਜਾਂਦਾ ਜਾਂ ਉਹਨਾਂ ਦੇ ਖਿਲਾਫ ਸਟੈਂਡ ਲਿਆ ਜਾਂਦਾ ਤਾਂ ਸ਼ਾਇਦ ਅਕਾਲੀ ਦਲ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਸੋ ਗੱਲ ਕਰਦੇ ਆ ਉਹ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਸਿਕੰਦਰ ਸਿੰਘ ਮਲੂਕਾ ਹੋਣ, ਬੀਬੀ ਜਗੀਰ ਕੌਰ ਹੋਣ, ਢੀਂਡਸਾ ਜੀ ਹੋਣ, ਬਾਕੀ ਸਾਰੇ ਹੋਣ, ਜੇ ਕਹਿੰਦੇ ਸਮੇਂ-ਸਮੇਂ ਉਹ ਗਲਤੀਆਂ ਤੋਂ ਜਾਣੂ ਕਰਾਉਂਦੇ ਤਾਂ ਸ਼ਾਇਦ ਅਕਾਲੀ ਦਲ ਇਸ ਸਥਿਤੀ 'ਚ ਨਾ ਹੁੰਦਾ ਜਿਸ ਸਥਿਤੀ 'ਚ ਅੱਜ ਆਪਾਂ ਸਾਰੇ ਇਹਨਾਂ ਮੁੱਦਿਆਂ ਤੇ ਚਰਚਾ ਕਰ ਰਹੇ ਹਾਂ। ਜੀ ਅਮਰਿੰਦਰ।
ਬਿਲਕੁਲ ਸਿੱਧੂ ਸਾਹਿਬ, ਇਹਦੇ ਵਿੱਚ ਤਾਂ ਦੇਖੋ ਜਿਹੜੀ ਗੱਲ ਇਹ ਕਹਿ ਰਹੇ ਆ ਕਿ ਉਸ ਸਮੇਂ ਨਹੀਂ ਬੋਲੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ ਬਈ ਉਸ ਵੇਲੇ ਇਹ ਬੰਦੇ ਆਪਣੇ ਲਾਲਚ ਨੂੰ ਦੇਖਦੇ ਹੋਏ ਜਾਂ ਆਪਣੇ ਨਿੱਜ ਪ੍ਰਸਤੀ ਨੂੰ ਦੇਖਦੇ ਹੋਏ ਕਿ ਸਾਡੀ ਵੀ ਪੋਲਿਟਿਕਸ ਹੈਗੀ ਹੈ, ਸਾਡੇ ਵੀ ਬੱਚਿਆਂ ਨੇ ਅੱਗੇ ਪੋਲਿਟਿਕਸ ਕਰਨੀ ਹੈ, ਅਸੀਂ ਵੀ ਪੋਲਿਟਿਕਸ ਕਰਨੀ ਹੈ, ਅਸੀਂ ਜਿੱਤਾਂਗੇ, ਅਸੀਂ ਰਾਜ ਭਾਗ ਮਾਣਾਂਗੇ, ਉਸ ਲਾਲਚ ਵਜੋਂ ਇਹ ਬੰਦੇ ਪਬਲਿਕਲੀ ਨਹੀਂ ਬੋਲੇ। ਘੱਟੋ ਘੱਟ ਅੰਦਰ ਇਹ ਹੁਣ ਕਹਿ ਰਹੇ ਆ ਕਿ ਅੰਦਰ ਅਸੀਂ ਬੋਲਦੇ ਸੀਗੇ, ਅੰਦਰ ਦੀ ਗੱਲ ਜਿਹੜੀ ਹੈ ਉਹ ਬਾਹਰ ਪਬਲਿਕ 'ਚ ਤਾਂ ਆਈ ਨਹੀਂ ਹੈ।
ਹੂੰ
ਉਹ ਹਕੀਕਤ ਕੀ ਹੈ ਉਹ ਜਾਂ ਇਹ ਜਾਣਦੇ ਆ ਜਾਂ ਸੁਖਬੀਰ ਸਿੰਘ ਬਾਦਲ ਜਾਣਦੇ ਆ। ਸੋ ਇਹ ਦੋ ਧਿਰਾਂ ਤੋਂ ਇਲਾਵਾ ਹੋਰ ਥਰਡ ਪਾਰਟੀ ਕੋਈ ਉਸ ਨੂੰ ਨਹੀਂ ਜਾਣਦੀ ਕਿ ਅੰਦਰ ਇਹਨਾਂ ਨੇ ਕੀ ਕੀ ਗੱਲ ਕੀਤੀ ਹੈ, ਕਿਉਂਕਿ ਪਬਲਿਕ ਡੋਮੇਨ ਦੇ ਵਿੱਚ ਉਹ ਗੱਲਾਂ ਨਹੀਂ ਆਈਆਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ।
ਹੂੰ
ਤੇ ਇਹ ਬੰਦਿਆਂ ਨੇ ਅਖੀਰਲੀ ਮੂਮੈਂਟ ਤੱਕ ਉਡੀਕ ਕੀਤੀ ਕਿ ਕਿਸੇ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਜਨਤਾ ਹੈ ਉਹ ਸਾਡੇ ਵਿੱਚ ਭਰੋਸਾ ਜਿਹੜਾ ਆਪਣਾ ਵਾਪਸ ਕਾਇਮ ਕਰੇ। ਲੇਕਿਨ ਜਦੋਂ ਦਸ ਸਾਲ ਨਿਕਲ ਗਏ, ਦਸ ਸਾਲ ਕੰਟੀਨਿਊਸਲੀ ਹਾਰਾਂ ਹੀ ਹਾਰਾਂ, ਜ਼ਮਾਨਤਾਂ ਹੀ ਜ਼ਬਤ, ਜ਼ਮਾਨਤਾਂ ਹੀ ਜ਼ਬਤ, ਪਬਲਿਕ ਨੇ ਬਿਲਕੁਲ ਪਿੱਠ ਕਰ ਲਈ। ਜਦੋਂ ਕੋਈ ਰਸਤਾ ਨਾ ਲੱਭਿਆ ਤੇ ਫਿਰ ਉਹਨਾਂ ਨੇ ਇਹ ਬਿਹਤਰ ਸਮਝਿਆ ਕਿ ਅਸੀਂ ਹੁਣ ਅਕਾਲ ਤਖਤ ਸਾਹਿਬ ਦੀ ਸ਼ਰਨ 'ਚ ਜਾਈਏ ਤੇ ਆਪਣੇ ਗੁਨਾਹ ਜਿਹੜੇ ਆ ਉਹਨਾਂ ਨੂੰ ਕਬੂਲ ਕਰੀਏ।
ਆਪਾਂ ਜੀ ਆਪਾਂ ਜਵਾਬ ਲੈਣੇ ਆ, ਜਵਾਬ ਲੈਣੇ ਇਸ ਮੁੱਦੇ ਤੇ।
ਇਹਨਾਂ ਨੇ ਪਬਲਿਕਲੀ ਗੁਨਾਹ ਕਬੂਲ ਕੀਤੇ ਆ। ਦੇਖਣ ਵਾਲੀ ਗੱਲ ਇਹ ਹੋਏਗੀ ਕਿ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਬਾਰੇ ਰਿਐਕਸ਼ਨ ਉਹਨਾਂ ਦਾ ਕਿਵੇਂ ਦਾ ਆਉਂਦਾ।
ਜੀ ਜੀ ਪੀਰ ਮੁਹੰਮਦ ਜੀ, ਜੋ ਗੱਲ ਕੀਤੀ ਜਾ ਰਹੀ ਹੈ, ਦੇਖੋ ਅਮਰਿੰਦਰ ਜੀ ਦਾ ਕਹਿਣਾ ਕਿ ਦਸ ਸਾਲ ਨਿਕਲ ਗਏ, ਲਗਾਤਾਰ ਪਾਰਟੀ ਨੂੰ ਹਾਰਾਂ ਹੀ ਹਾਰਾਂ, ਹਾਰਾਂ ਹੀ ਹਾਰਾਂ ਔਰ ਨਮੋਸ਼ੀ ਦਾ ਮੂੰਹ ਦੇਖਣਾ ਪਿਆ। ਆਖਰਕਾਰ ਦਸ ਸਾਲਾਂ ਬਾਅਦ ਵੀ ਜੇ ਕਿਸੇ ਨੇ ਕਿਹਾ ਕਿ ਨਹੀਂ ਹੋਣਾ, ਪਾਣੀ ਜਿੱਦਾਂ ਆਪਾਂ ਕਹਿੰਦੇ ਕਿ ਸਿਰ ਤੋਂ ਉੱਪਰ ਦੀ ਲੰਘ ਗਿਆ, ਹੋਰ ਬਰਦਾਸ਼ਤ ਨਹੀਂ ਹੋ ਸਕਦਾ। ਕਿਸੇ ਵੇਲੇ ਵੀ ਮਾਮਲੇ ਉਠਾਏ ਗਏ ਹੁਣ, ਪਰ ਇਹ ਨਹੀਂ ਹੋ ਸਕਦਾ ਕਿ ਜੇ ਦਸ ਸਾਲ ਬਾਅਦ ਨਹੀਂ ਉਠਾਏ ਗਏ ਤਾਂ ਵੀਹ ਸਾਲ ਤੱਕ ਵੀ ਨਹੀਂ ਉਠਾਏ ਜਾ ਸਕਦੇ। ਆਖਰ ਇਸ਼ੂ ਤਾਂ ਸਾਹਮਣੇ ਆਏ ਹੀ ਹੈ ਨਾ, ਉਹ ਜ਼ਿੰਮੇਵਾਰੀ ਉਹਨਾਂ ਦੀ ਤੈਅ ਹੁੰਦੀ ਹੈ ਕਿ ਨਹੀਂ ਨਹੀਂ ਬੋਲੇ ਉਹ, ਪਰ ਜਦੋਂ ਬੋਲੇ ਆ ਤਾਂ ਇਹਦਾ ਇਹਦਾ ਅਰਥ ਇਹ ਨਹੀਂ ਲਿਆ ਜਾ ਸਕਦਾ ਕਿ ਮੁੱਦੇ ਹੀ ਨਹੀਂ ਸੀ, ਮੁੱਦੇ ਤਾਂ ਸਟੈਂਡ ਕਰਦੇ ਆ।
ਕੋਈ ਵੀ ਦੇਖੋ ਜੀ, ਗੱਲ ਇਹ ਆ ਕਿ ਜਿਹੜਾ ਸਿੱਖ ਹੈ ਉਹਦੇ ਲਈ ਆਪਣਾ ਗੁਰੂ ਸਭ ਤੋਂ ਪਹਿਲਾਂ, ਸਿੱਖ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਪਹਿਲਾਂ ਨੇ।
ਜੀ।
ਤੇ ਇਹ ਜਿਹੜਾ ਘਟਨਾਕ੍ਰਮ ਪੰਜਾਬ ਦੀ ਧਰਤੀ ਤੇ ਵਾਪਰਿਆ, ਇਹ ਬੜਾ ਹੀ ਮੰਦਭਾਗਾ ਸੀ। ਔਰ ਇਹ ਅਸੀਂ ਜਦੋਂ ਸਾਡੇ ਨਾਲ ਇਹ ਘਟਨਾਵਾਂ ਜੁੜਦੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤਾਂ ਇਹ ਆਪਣੇ ਆਪ ਵਿੱਚ ਹੀ ਸ਼ਰਮਨਾਕ ਸਥਿਤੀ ਦੇ ਵਿੱਚ ਬੰਦਾ ਪਹੁੰਚ ਜਾਂਦਾ ਕਿ ਸਾਡੇ ਰਾਜ ਦੇ ਵਿੱਚ ਇਸ ਤਰ੍ਹਾਂ ਦਾ ਘਟਨਾਕ੍ਰਮ ਵਾਪਰਨਾ ਨਹੀਂ ਸੀ ਚਾਹੀਦਾ। ਇਹ ਆਪਣੇ ਆਪ ਵਿੱਚ ਬਹੁਤ ਵੱਡਾ ਪਛਤਾਵਾ ਹੈ, ਕੋਈ ਦੋ ਰਾਇ ਨਹੀਂ। ਪਰ ਹੁਣ ਗੱਲ ਇਹ ਆ ਕਿ ਜਦੋਂ ਕੋਈ ਘਟਨਾਕ੍ਰਮ ਵਾਪਰ ਚੁੱਕਾ ਤੇ ਭਵਿੱਖ ਦੇ ਵਿੱਚ ਅਸੀਂ ਆਪਣੀ ਕਿੰਨੀ ਕੁ ਸੁਧਾਈ ਕਰ ਸਕੀਏ, ਕਿੰਨਾ ਕੁ ਸਹੀ ਰਸਤੇ ਦੇ ਉੱਤੇ ਚੱਲ ਸਕੀਏ, ਇਹ ਸਭ ਤੋਂ ਵੱਡਾ ਸਵਾਲ ਹੁੰਦਾ। ਤੇ ਤੁਸੀਂ ਇਹ ਦੇਖੋ ਕਿ ਹੁਣ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸੱਚੇ ਮਨ ਦੇ ਨਾਲ ਜਦੋਂ ਵੀ ਕੋਈ ਮਨੁੱਖ ਜਾਂਦਾ ਤਾਂ ਗੁਰੂ ਹਮੇਸ਼ਾ ਬਖਸ਼ਿੰਦ ਏ, ਤੇ ਉਹ ਬਖਸ਼ਦਾ ਵੀ ਏ ਤੇ ਉਹ ਸਜ਼ਾ ਵੀ ਦਿੰਦਾ ਤੇ ਉਹ ਆਪਣੇ ਸੀਨੇ ਨਾਲ ਵੀ ਲਾਉਂਦਾ। ਸੋ ਇਹ ਜਿਹੜਾ ਮਸਲਾ ਹੈ, ਅੱਜ ਦੇ ਦਿਨ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਗਏ ਨੇ, ਮੈਨੂੰ ਪੂਰਨ ਆਸ ਏ ਕਿ ਉਹ ਕਿਸੇ ਵੀ ਵਲਛਲ ਤੋਂ ਉੱਪਰ ਉੱਠ ਕੇ ਹੀ ਗਏ ਹੋਣਗੇ ਔਰ ਉੱਥੇ ਜਾ ਕੇ ਉਹਨਾਂ ਨੇ ਕੋਈ ਰਾਜਨੀਤੀ ਨਹੀਂ ਕੀਤੀ ਹੋਵੇਗੀ। ਔਰ ਮੈਂ ਇਸ ਗੱਲ ਦੀ ਆਸ ਕਰਦਾ ਤੇ ਕਿ ਉਹ ਜੇ ਗਏ ਨੇ ਉੱਥੇ ਅੱਜ, ਤੇ ਉਹਨਾਂ ਨੇ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਜਿਹੜਾ ਸਪਸ਼ਟੀਕਰਨ ਦਿੱਤਾ, ਉਹ ਹੁਣ ਸਪਸ਼ਟੀਕਰਨ ਦੇ ਬਾਰੇ ਜਦੋਂ ਪੰਜ ਸਿੰਘ ਸਾਹਿਬਾਨ ਫੈਸਲਾ ਕਰਨਗੇ ਤਾਂ ਮੈਨੂੰ ਲੱਗਦਾ ਹੈ ਕਿ ਜਿਹੜੀ ਝੋਲੀ ਅੱਡ ਕੇ ਪ੍ਰਧਾਨ ਸਾਹਿਬ ਨੇ ਅੱਜ ਜਿਹੜਾ ਗੁਰੂ ਚਰਨਾਂ ਦੇ ਵਿੱਚ ਆਪਣੀ ਜਿਹੜੇ ਉੱਪਰ ਲੱਗੇ ਇਲਜ਼ਾਮਾਂ ਨੂੰ ਜਿਹੜਾ ਉਹਨਾਂ ਨੇ ਕਬੂਲਿਆ ਹੋਵੇਗਾ, ਤਾਂ ਉਸ ਤੋਂ ਬਾਅਦ ਜਿਹੜਾ ਫੈਸਲਾ ਸਿੱਖ ਕੌਮ ਦੀ ਸੁਪਰੀਮ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਪੰਜ ਸਿੰਘ ਸਾਹਿਬਾਨ ਕਰਨਗੇ, ਉਹਨੂੰ ਕਬੂਲ ਕਰਨਾ ਪਵੇਗਾ।
ਹੂੰ ਜੀ ਹੂੰ ਹੂੰ ਬਿਲਕੁਲ ਠੀਕ ਹੈ ਪੀਰ ਮੁਹੰਮਦ ਜੀ, ਜਿੱਦਾਂ ਤੁਸੀਂ ਸਿੱਖ ਸੰਗਤ ਦੀ ਗੱਲ ਕੀਤੀ ਹੈ, ਸਿੰਘ ਸਾਹਿਬਾਨ ਦੀ ਗੱਲ ਕੀਤੀ ਹੈ, ਦਰਸ਼ਕ ਵੀ ਜਾਣਦੇ ਆ, ਮੈਂ ਵੀ ਬੀਇੰਗ ਏ ਜਰਨਲਿਸਟ ਤੁਹਾਨੂੰ ਲੰਬੇ ਸਮੇਂ ਤੋਂ ਧਾਰਮਿਕ ਖੇਤਰ ਹੋਵੇ, ਪੋਲੀਟੀਕਲ ਖੇਤਰ ਹੋਵੇ, ਤੁਸੀਂ ਵਿਚਰਦੇ ਹੋ, ਮੈਂ ਜਾਣਦਾ ਤੁਸੀਂ ਆਪ ਭੁਗਤ ਭੋਗੀ ਰਹੇ ਹੋ ਉਸ ਦੌਰ ਦੇ। ਸਵਾਲ ਇਹ ਹੈ ਕਿ ਜਿਹੜੇ ਬੱਜਰ ਗੁਨਾਹ ਗਲਤੀਆਂ ਕੀਤੀਆਂ ਗਈਆਂ, ਜਦੋਂ ਡੀਜੀਪੀ ਦਾ ਮਾਮਲਾ ਹੁੰਦਾ, ਡੀਜੀਪੀ ਮੈਂ ਆਪ ਬੀਇੰਗ ਏ ਜਰਨਲਿਸਟ ਦੇਖਦਾ ਰਿਹਾ ਕਿ ਅਕਾਲੀ ਲੀਡਰਸ਼ਿਪ ਕਹਿੰਦੀ ਸੀ ਜਦੋਂ ਅਸੀਂ ਪਾਵਰ ਚ ਆਵਾਂਗੇ ਤਾਂ ਜੋ ਝੂਠੇ ਪੁਲਿਸ ਮੁਕਾਬਲੇ ਹੋਏ ਆ, ਜ਼ਿਆਦਤੀਆਂ ਹੋਈਆਂ, ਉਹਨਾਂ ਦੇ ਉੱਤੇ ਕਮਿਸ਼ਨ ਬਿਠਾਵਾਂਗੇ, ਸਜ਼ਾਵਾਂ ਦੇਵਾਂਗੇ। ਉਹ ਸਾਰਾ ਦੌਰ ਇਸ ਤਰ੍ਹਾਂ ਨਿਕਲ ਗਿਆ ਜਿਵੇਂ ਪੁਲਾਂ ਹੇਠ ਦੀ ਪਾਣੀ ਨਿਕਲ ਜਾਂਦਾ, ਕੁਝ ਵੀ ਨਹੀਂ ਹੋਇਆ। ਸ਼ਾਇਦ ਉਹ ਲੰਬਾ ਸਮਾਂ ਇਸ ਕਰਕੇ ਬੀਤ ਗਿਆ, ਹੋਇਆ ਕੁਝ ਨਹੀਂ। ਸਿੱਖ ਸੰਗਤ 'ਚ ਆਏ ਦਿਨ ਨਿਰਾਸ਼ਤਾ ਤੇ ਨਾਰਾਜ਼ਗੀ ਵੱਧਦੀ ਗਈ। ਸਵਾਲ ਤਾਂ ਇਹ ਵੀ ਹੈ ਜੋ ਅੱਜ ਪੇਸ਼ ਹੋਣ ਦੀ ਗੱਲ ਕੀਤੀ ਹੈ, ਤੁਸੀਂ ਕਹਿ ਰਹੇ ਹੋ ਕਿ ਬਿਲਕੁਲ ਸਾਫ਼ ਮਨ ਦੇ ਨਾਲ ਪੇਸ਼ ਹੋਏ ਹੋਣਗੇ, ਆਪਾਂ ਨੂੰ ਵੀ ਮੰਨਣਾ ਚਾਹੀਦਾ ਕਿ ਸਾਫ਼ ਮਨ ਨਾਲ ਪੇਸ਼ ਹੋਏ ਹੋਣਗੇ, ਪਰ ਕੀ ਸਿੱਖ ਸੰਗਤ ਉਹਨਾਂ ਗਲਤੀਆਂ, ਉਹਨਾਂ ਉਹਨਾਂ ਸਮਿਆਂ ਨੂੰ ਚੇਤੇ ਕਰੇਗੀ ਜਿਹੜੇ ਸਮੇਂ ਤੁਸੀਂ ਭੁਗਤੇ ਆ?
ਦੇਖੋ ਸਿੱਧੂ ਸਾਹਿਬ, ਮੈਂ ਤੁਹਾਡੀ ਗੱਲ ਰੋਕਦਾ। ਮੈਂ
ਪੀਰ ਮੁਹੰਮਦ ਜੀ, ਗੱਲ ਤਾਂ ਉਹ ਵੀ ਹੈ ਨਾ।
ਸਿੱਧੂ ਸਾਹਿਬ ਸਿੱਧੂ ਸਾਹਿਬ ਮੈਂ ਤਾਂ ਹੋਰ ਗੱਲ ਕਹਿਣੀ ਚਾਹੁੰਦਾ ਕਿ ਦੇਖੋ ਅਸੀਂ ਕਿੰਨੀ ਮਾਨਸਿਕ ਪੀੜਾ ਦੇ ਵਿੱਚੋਂ ਗੁਜ਼ਰ ਰਹੇ ਹਾਂ ਕਿ ਉਹ ਡੀਜੀਪੀ ਜਿਹੜਾ ਕਿ ਕਿਸੇ ਵੇਲੇ ਐਸਐਸਪੀ ਸੀ ਫਿਰੋਜ਼ਪੁਰ ਤੋਂ, ਮੇਰੇ ਉੱਪਰ ਲਗਾਤਾਰ ਤਸ਼ੱਦਦ ਕਰਦਾ ਰਿਹਾ ਸੁਮੇਧ ਸਿੰਘ ਸੈਣੀ।
ਹੂੰ ਹੂੰ
ਤੇ ਤੁਸੀਂ ਦੇਖੋ ਕਿ ਉਸ ਪਾਰਟੀ ਦੇ ਵੱਲੋਂ ਉਸ ਨੂੰ ਜਦੋਂ ਸਰਕਾਰ ਬਣੀ ਉਸ ਨੂੰ ਡੀਜੀਪੀ ਲਗਾਇਆ ਗਿਆ, ਤਾਂ ਇਹ ਅਸੀਂ ਤਾਂ ਖੁਦ ਇਸ ਮਾਨਸਿਕ ਪੀੜਾ ਦਾ ਸ਼ਿਕਾਰ ਹਾਂ ਕਿ ਸਾਡੇ ਨਾਲ ਇਹ ਵਾਪਰ ਕੀ ਗਿਆ।
ਹੂੰ
ਪਰ ਤੁਸੀਂ ਦੇਖੋ ਜਿਹੜੇ ਫੈਸਲੇ ਹੁੰਦੇ ਨੇ ਇਹਨਾਂ ਦੇ ਵਿੱਚ ਜਿਹੜੇ ਰਾਜਨੀਤਿਕ ਲਾਭ ਘਾਟ ਦੇਖ ਕੇ ਜਦੋਂ ਕਈ ਫੈਸਲੇ ਕੀਤੇ ਜਾਂਦੇ ਆ ਤਾਂ ਉਹ ਕਈ ਵਾਰੀ ਬਹੁਤ ਨੁਕਸਾਨਦੇਹ ਵੀ ਸਾਬਤ ਹੁੰਦੇ ਨੇ। ਤੇ ਇਹੋ ਹੀ ਗੱਲ ਕਿ ਜਿਹੜਾ ਤੁਸੀਂ ਦੇਖੋ ਕਿ ਜਦੋਂ ਇਹ ਸਾਡਾ ਘਟਨਾਕ੍ਰਮ ਸਾਹਮਣੇ ਆਵੇਗਾ ਸਪਸ਼ਟੀਕਰਨ ਦੇ ਰੂਪ ਵਿੱਚ, ਤਾਂ ਉਹ ਕਾਰਨ ਵੀ ਦੱਸੇ ਜਾਣਗੇ ਕਿ ਡੀਜੀਪੀ ਜਿਹੜਾ ਸੁਮੇਧ ਸਿੰਘ ਸੈਣੀ ਇਹ ਕਿਵੇਂ ਲੱਗਾ ਤੇ ਕਿੰਨਾਂ ਲੋਕਾਂ ਨੇ ਉਸ ਵਕਤ ਪੰਜਾਬ ਸਰਕਾਰ ਨੂੰ ਮਜਬੂਰ ਕੀਤਾ ਲਾਉਣ ਵਾਸਤੇ।
ਐਬਸੋਲੂਟਲੀ ਜੀ, ਬਿਲਕੁਲ ਬਿਲਕੁਲ। ਅਮਰਿੰਦਰ, ਜਿੱਦਾਂ ਪੀਰ ਮੁਹੰਮਦ ਜੀ ਕਹਿ ਰਹੇ ਕਿ ਦੇਖੋ ਜਿਹੜੇ ਕਾਰਨ ਜਦੋਂ ਸਾਹਮਣੇ ਆਉਣਗੇ, ਸਵਾਲ ਇਹ ਆਪਾਂ ਸਿੰਘ ਸਾਹਿਬਾਨ ਦਾ ਜ਼ਿਕਰ ਕਰ ਰਹੇ ਹਾਂ, ਆਖਰ ਆਪਾਂ ਕਹਿੰਦੇ ਕਿ ਸਿੱਖ ਸੰਗਤ ਜਿਹੜੀ ਸਭ ਤੋਂ ਉੱਚਾ ਦਰਜਾ ਉਹਦਾ, ਸਿੱਖ ਸੰਗਤ ਨੂੰ ਉਹ ਸਪਸ਼ਟੀਕਰਨ ਜਿਹੜੇ ਕਾਰਨ ਹੈਗੇ ਆ, ਜਿਹੜੀ ਮਾਨਸਿਕ ਪੀੜਾ ਦੀ ਗੱਲ ਪੀਰ ਮੁਹੰਮਦ ਜੀ ਕਰ ਰਹੇ ਆ, ਤੁਸੀਂ ਵੀ ਭੁਗਤ ਭੋਗੀ ਹੋ ਅਮਰਿੰਦਰ ਜੀ। ਸਵਾਲ ਇਹ ਹੈ ਕਿ ਉਹ ਪੀੜਾ ਜਿਹੜੀ ਉਦੋਂ ਚੱਲੀ ਜਿਸ ਤਰੀਕੇ ਨਾਲ ਪਿੰਡਾਂ ਤੇ ਹੰਡਾਈ ਜਿਨ੍ਹਾਂ ਨੇ ਵੀ, ਉਹਨਾਂ ਦਾ ਜਵਾਬ ਸਪਸ਼ਟੀਕਰਨ 'ਚ ਮਿਲੇਗਾ ਤਾਂ ਉਸ ਤੋਂ ਅੱਗੇ ਗੱਲ ਤੁਰੇਗੀ ਨਾ ਜੀ।
ਬਿਲ
ਕਿਵੇਂ ਦੇਖਦੇ ਹੋ? ਕਿਉਂਕਿ ਕੇਵਲ ਰਸਮੀ ਸਪਸ਼ਟੀਕਰਨ ਨਾਲ ਮੈਨੂੰ ਨਹੀਂ ਲੱਗਦਾ ਕਿ ਗੱਲ ਕੋਈ ਸਿਰੇ ਲੱਗ ਸਕਦੀ ਹੈ।
ਬਿਲਕੁਲ ਸਿੱਧੂ ਸਾਹਿਬ, ਦੇਖੋ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਇੱਕ ਮਤਲਬ ਕੋਈ ਜਿਹਦਾ ਐਡਾ ਵੱਡਾ ਇੱਕ ਪਿਛੋਕੜ ਹੈ, ਇਤਿਹਾਸ ਹੈ, ਸ਼ਾਨਾ ਮੱਤਾ ਇਤਿਹਾਸ ਹੈ, ਉਸ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ, ਪੰਜਾਬ ਦੇ ਵਿੱਚ ਸਿੱਖਾਂ ਵੱਲੋਂ ਉਹਦੇ ਵੱਲ ਪਿੱਠ ਕਰ ਲੈਣੀ, ਕੋਈ ਵੱਡੇ ਹੀ ਕਾਰਨ ਹੋਏ ਹੋਣਗੇ, ਇੱਕ ਅੱਧੇ ਬੰਦੇ ਦੀ ਗੱਲ ਨਹੀਂ ਹੈ। ਐਨ ਬਲਾਕ ਜਿਹੜਾ ਹੈਗਾ ਪੂਰਾ ਪੰਜਾਬ, ਪੂਰਾ ਸਿੱਖ ਜਗਤ ਜਿਹੜਾ ਉਧਰ ਪਿੱਠ ਕਰਕੇ ਖੜਾ ਹੋ ਗਿਆ, ਕਾਰਨ ਵੱਡੇ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਤੇ ਦੂਸਰੀ ਗੱਲ ਇਹ ਹੈ ਕਿ
ਅਮਰਿੰਦਰ ਜੀ, ਕਾਰਨ ਵੱਡੇ ਐ, ਸੌਰੀ ਮੈਂ ਬੀਇੰਗ ਅ ਜਰਨਲਿਸਟ ਤੁਹਾਡੇ ਤੇ ਕਮੈਂਟ ਇਸ ਮੁੱਦੇ ਤੇ ਕਰਨ ਲੱਗਿਆ। ਵੱਡੇ ਕਾਰਨ ਪੰਜਾਬ ਦੀ ਇੱਕ ਵੱਡੀ ਪੀੜ੍ਹੀ ਦੀ ਪੀੜ੍ਹੀ ਖਤਮ ਹੋ ਗਈ।
ਬਿਲਕੁਲ ਬਿਲਕੁਲ ਬਹੁਤ ਲੰਬਾ ਸਮਾਂ ਇਹ ਜਿਹੜਾ ਤਸ਼ੱਦਦ ਚੱਲਿਆ, ਪਹਿਲਾਂ ਤਸ਼ੱਦਦ ਹੋਇਆ, ਫਿਰ ਤਸ਼ੱਦਦ ਨੂੰ ਪ੍ਰੋਟੈਕਸ਼ਨ ਵੀ ਦਿੱਤੀ ਗਈ।
ਪ੍ਰੋਟੈਕਸ਼ਨ ਵੀ ਪੰਥਕ ਸਰਕਾਰ ਵੱਲੋਂ ਦਿੱਤੀ ਗਈ, ਇਹ ਉਸ ਤੋਂ ਵੀ ਜ਼ਿਆਦਾ ਮੰਦਭਾਗੀ ਗੱਲ ਹੈ। ਇਹੀ ਰੀਜ਼ਨ ਹੈਗਾ ਕਿ ਵੀ ਅੱਜ ਜਿਹੜਾ ਹੈਗਾ ਪੰਜਾਬ ਦੇ ਵਿੱਚ ਅਕਾਲੀ ਦਲ ਜਿਹੜਾ ਹੈਗਾ ਉਹਦਾ ਕੋਈ ਨਾਮ ਲੇਵਾ ਨਹੀਂ ਰਿਹਾ, ਉਹਦੀਆਂ ਜ਼ਮਾਨਤਾਂ ਜ਼ਬਤ ਹੈ, ਬਿਲਕੁਲ ਕੋਈ ਮਤਲਬ ਸੱਤ ਸੱਤ ਸੌ ਵੋਟ ਪੈ ਰਹੀ ਹੈ ਦੇਖੋ ਜਲੰਧਰ ਦੀ ਚੋਣ ਦੇ ਵਿੱਚ। ਸੋ ਇਹ ਜਿਹੜਾ ਇੱਕ ਇਸ ਦੀ ਘੋਖ ਕਰਨੀ ਬਹੁਤ ਜ਼ਰੂਰੀ ਹੈ। ਜਿਹੜੀ ਗੱਲ ਪੀਰ ਮੁਹੰਮਦ ਜੀ ਕਹਿ ਰਹੇ ਆ ਕਿ ਵੀ ਉਹ ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈਗਾ ਉਹ ਪੇਸ਼ ਹੋਇਆ, ਲੇਕਿਨ ਅਜੇ ਤੱਕ ਕੋਈ ਐਸੀ ਮਤਲਬ ਰਿਮੋਰਸ ਉਹਨਾਂ ਦੇ ਮਨ ਦੇ ਵਿੱਚ ਕੋਈ ਹੈਗਾ ਕਿ ਬਈ ਉਹਨਾਂ ਨੂੰ ਬੜਾ ਅਫਸੋਸ ਹੈ, ਇਹੀ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ, ਕਿਉਂਕਿ ਉਹਨਾਂ ਨੇ ਜਾਣ ਤੋਂ ਪਹਿਲਾਂ ਆਪਣੀ ਕੋਰ ਕਮੇਟੀ ਭੰਗ ਕਰਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਲੇਕਿਨ ਆਪਣੇ ਅਸਤੀਫੇ ਬਾਰੇ ਅਜੇ ਉਹ ਚੁੱਪ ਹੈ ਕਿ ਮੈਂ ਜਿਹੜਾ ਹੈਗਾ ਵੀ ਪੰਥ ਨੇ ਮੇਰੇ ਵੱਲ ਪਿੱਠ ਕੀਤੀ ਹੋਈ ਹੈ।
ਮਨਿੰਦਰ ਜੀ, ਆਮ ਸੌਰੀ ਟੋਕਣ ਲੱਗਿਆ, ਇਹ ਵੀ ਤਾਂ ਹੋ ਸਕਦਾ ਜੇ ਕੋਰ ਕਮੇਟੀ, ਮਨਿੰਦਰ ਜੀ ਜੇ ਕੋਰ ਕਮੇਟੀ ਭੰਗ ਕੀਤੀ, ਇਹ ਵੀ ਤਾਂ ਹੋ ਸਕਦਾ ਕਿ ਅਸਤੀਫਾ ਦੇ ਕੇ ਆ ਜਾਣ, ਇਹ ਵੀ ਹੋ ਸਕਦਾ ਪੋਸੀਬਿਲਿਟੀ।
ਤੇ ਇਹ ਇਸ ਦੇ ਉੱਪਰ ਕੋਈ ਚਾਨਣਾ ਨਹੀਂ ਪਿਆ ਅਜੇ ਤੱਕ। ਨਹੀਂ, ਫਿਰ ਇਹ ਪਬਲਿਕ 'ਚ ਅਜੇ ਤੱਕ ਨਹੀਂ ਨਾ ਗੱਲ ਆਈ, ਜੇ ਆ ਜਾਏਗੀ ਤੇ ਪਬਲਿਕ ਉਸ ਨੂੰ ਸਮਝੇਗੀ ਉਸ ਤਰੀਕੇ ਦੇ ਨਾਲ, ਲੇਕਿਨ ਜਦੋਂ ਕੋਰ ਕਮੇਟੀ ਦੀ ਗੱਲ ਆ ਆ ਚੁੱਕੀ ਹੈ ਪਬਲਿਕ ਦੇ ਵਿੱਚ ਤੇ ਜੇ ਕੋਈ ਐਸੀ ਗੱਲ ਹੁੰਦੀ ਤੇ ਉਹ ਵੀ ਆਣੀ ਚਾਹੀਦੀ ਸੀ।
ਆਪਾਂ ਆਪਾਂ ਜਵਾਬ ਲੈਂਦੇ ਹਾਂ। ਜੀ ਜੀ ਪੀਰ ਮੁਹੰਮਦ ਜੀ, ਕਿਵੇਂ ਦੇਖਦੇ ਹੋ ਕੋਰ ਕਮੇਟੀ ਭੰਗ ਕਰਨ ਦਾ ਮਾਮਲਾ? ਬਿਲਕੁਲ ਅਹਿਮ ਮਾਮਲਾ, ਕਹਿੰਦੇ ਕੋਰ ਕਮੇਟੀ ਦਾ ਭੰਗ ਕਰ ਦਿੱਤੀ, ਉਹਦੇ ਨਾਲ ਕਿ ਪਾਰਟੀ ਦੀ ਜਿਹੜੀ ਸੁਪਰੀਮ ਬਾਡੀ ਆ, ਤੁਸੀਂ ਵੀ ਜਾਣਦੇ ਹੋ, ਦਰਸ਼ਕ ਵੀ ਜਾਣਦੇ ਹੋ, ਉਹ ਭੰਗ ਹੋ ਗਈ, ਅਕਾਲੀ ਦਲ ਦਾ ਪ੍ਰਧਾਨ ਦਾ ਅਹੁਦਾ ਕਾਇਮ ਹੈ, ਇਸ ਬਾਰੇ ਕੀ ਕਹੋਗੇ?
ਦੇਖੋ ਜੀ, ਕੋਰ ਕਮੇਟੀ ਦੇ ਵਿੱਚ ਜਿਹੜੇ ਅੱਠ ਮੈਂਬਰ ਕੋਰ ਕਮੇਟੀ ਦੇ ਵਿੱਚੋਂ ਅਲੱਗ ਹੋਏ ਨੇ, ਉਹਨਾਂ ਨੇ ਕੋਰ ਕਮੇਟੀ ਦੇ ਵਿੱਚ ਬੈਠ ਕੇ ਤਾਂ ਕੋਈ ਪਹਿਲਾਂ ਤਾਂ ਫੈਸਲਿਆਂ ਦੇ ਉੱਤੇ ਮੋਹਰ ਲਾਉਣੀ ਲਾਉਂਦੇ ਰਹੇ, ਬਕਾਇਦਾ ਜਕਾਰੇ ਛੱਡ ਕੇ ਹੱਥ ਖੜੇ ਕਰਕੇ ਉਹਨਾਂ ਫੈਸਲਿਆਂ ਨੂੰ ਪ੍ਰਵਾਨਗੀ ਵੀ ਦਿੰਦੇ ਰਹੇ। ਪਰ ਹੁਣ ਜਦੋਂ ਘਟਨਾਕ੍ਰਮ ਵਾਪਰ ਚੁੱਕਾ ਸੀ ਤਾਂ ਉਸ ਤੋਂ ਬਾਅਦ ਕੋਰ ਕਮੇਟੀ ਦੇ ਜਿਹੜੇ ਮੈਂਬਰ ਅੱਠ ਇਹ ਗੈਰ ਹਾਜ਼ਰ ਰਹਿਣੇ ਸ਼ੁਰੂ ਹੋ ਗਏ। ਸੋ ਇਹਨਾਂ ਨੇ ਫਿਰ ਅਲੱਗ ਇੱਕ ਆਪਣਾ ਗਰੁੱਪ ਬਣਾ ਲਿਆ, ਉਸ ਦਾ ਬਕਾਇਦਾ ਕਨਵੀਨਰ ਵੀ ਬਣਾ ਲਿਆ, ਔਰ ਉਹ ਕਨਵੀਨਰ ਤੋਂ ਬਾਅਦ ਇਹਨਾਂ ਨੇ ਕੱਲ ਇੱਕ ਮੀਟਿੰਗ ਕਰਕੇ ਬਕਾਇਦਾ ਆਪਣੇ ਤੇਰਾਂ ਮੈਂਬਰੀ ਇੱਕ ਕਮੇਟੀ ਬਣਾਉਣ ਦਾ ਵੀ ਫੈਸਲਾ ਕੀਤਾ। ਵੱਖਰੀ ਗੱਲ ਕਿ ਇਹਨਾਂ ਵਿੱਚ ਆਪਸੀ ਵੀ ਮਤਭੇਦ ਹੋ ਗਏ ਕਿ ਕਿਸ ਮੈਂਬਰ ਨੂੰ ਬਣਾਇਆ ਜਾਵੇ, ਕਿਸ ਨੂੰ ਨਾ ਬਣਾਇਆ ਜਾਵੇ। ਜਦੋਂ ਪੈਰਲਲ ਇਹਨਾਂ ਨੇ ਸਾਰਾ ਕੁਝ ਕਰ ਲਿਆ ਤਾਂ ਫਿਰ ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਆਪਦੇ ਭਵਿੱਖ ਦੇ ਫੈਸਲੇ ਲੈਣ ਵਾਸਤੇ ਜਿਹੜੀ ਕੋਰ ਕਮੇਟੀ ਦਾ ਪੁਨਰਗਠਨ ਤਾਂ ਕਰਨਾ ਹੀ ਸੀ। ਸੋ ਉਹ ਇਸ ਲਈ ਜਿਹੜੀ ਡਿਜ਼ੋਲਵ ਕੀਤੀ ਗਈ ਹੈ ਕੋਰ ਕਮੇਟੀ, ਤੇ ਆਉਂਦੇ ਦਿਨਾਂ ਦੇ ਵਿੱਚ ਕੋਰ ਕਮੇਟੀ ਨੂੰ ਦੁਬਾਰਾ ਬਹਾਲ ਵੀ ਕੀਤਾ ਜਾ ਸਕਦਾ ਔਰ ਉਹਦੇ ਵਿੱਚ ਜਿਹੜਾ ਬਦਲਾਅ ਹੈ ਉਹ ਪਾਰਟੀ ਪ੍ਰਧਾਨ ਲੈ ਸਕਦੇ ਆ। ਸੋ ਸਭ ਤੋਂ ਵੱਡਾ ਸਵਾਲ ਇਹ ਆ ਕਿ ਜੇ ਇਹ ਜਿਹੜੇ ਕੋਰ ਕਮੇਟੀ ਮੈਂਬਰ ਨੇ, ਮੈਂ ਇਹਨਾਂ ਨੂੰ ਪਹਿਲਾਂ ਵੀ ਸਲਾਹ ਦਿੱਤੀ ਸੀ ਕਿ ਤੁਸੀਂ ਦੇਖੋ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਹੋ ਜਿਹੇ ਹਾਲਾਤ ਜਿਹੜੇ ਬਣੇ ਆ ਤੇ ਤੁਸੀਂ ਵਿੱਚ ਉਹਦੇ ਬੇਵਸ ਰਹੇ ਹੋ, ਤਾਂ ਤੁਸੀਂ ਘੱਟੋ ਘੱਟ ਜਿੱਦਣ ਤੁਸੀਂ ਉੱਥੇ ਜਾ ਕੇ ਦੋਸ਼ ਪੱਤਰ ਦਿੱਤਾ, ਆਪਣੀਆਂ ਗਲਤੀਆਂ ਨੂੰ ਪ੍ਰਵਾਨ ਕੀਤਾ, ਤੇ ਉਦਣ ਇਹ ਸਾਰੇ ਕੋਰ ਕਮੇਟੀ ਤੋਂ ਅਸਤੀਫਾ ਦੇ ਦਿੰਦੇ ਤਾਂ ਫਿਰ ਇੱਕ ਵੱਖਰੀ ਗੱਲ ਸੀ। ਹੁਣ ਇਹ ਪੈਰਲਲ ਜਦੋਂ ਅਨੁਸ਼ਾਸਨ ਤੋਂ ਬਾਹਰ ਹੋ ਕੇ ਕਾਰਵਾਈਆਂ ਆਪ ਹੁਦਰੀਆਂ ਕਰ ਰਹੇ ਨੇ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਮੂਕ ਦਰਸ਼ਕ ਬਣ ਕੇ ਤਾਂ ਬੈਠ ਨਹੀਂ ਸਕਦੇ।
ਓਕੇ
ਜਿੱਥੋਂ ਤੱਕ ਉਹਨਾਂ ਦੇ ਅਸਤੀਫੇ ਦਾ ਸਵਾਲ ਹੈ, ਜੇ ਪੰਜ ਸਿੰਘ ਸਾਹਿਬਾਨ ਉਹਨਾਂ ਨੂੰ ਕੋਈ ਅਜਿਹਾ ਹੁਕਮ ਕਰਨਗੇ ਤਾਂ ਉਹ ਉਸ ਬਾਰੇ ਪਾਰਟੀ ਪ੍ਰਧਾਨ ਜ਼ਰੂਰ ਸੋਚਣਗੇ, ਵਿਚਾਰਨਗੇ, ਕਿਉਂਕਿ ਜਦੋਂ ਨਤਮਸਤਕ ਹੀ ਹੋ ਗਏ, ਜਦੋਂ ਸਮਰਪਿਤ ਹੀ ਹੋ ਗਏ, ਜਦੋਂ ਸਰੈਂਡਰ ਹੀ ਕਰ ਦਿੱਤਾ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜਾਂ ਪੰਜ ਕੋਈ ਮੈਨੂੰ ਫੈਸਲਾ ਦਿੰਦੇ ਆ ਮੈਂ ਪ੍ਰਵਾਨ ਕਰਦਾ, ਫਿਰ ਕੋਈ ਵੀ ਉਹ ਫੈਸਲਾ ਹੋ ਸਕਦਾ।
ਹੂੰ ਜੋ ਫੈਸਲਾ ਆਏਗਾ ਜੀ Thank you very much. ਬਿਲਕੁਲ ਕੁਝ ਜੀ ਜੀ thank you Amarinder ji.
ਤੁਸੀਂ ਦੇਖਿਆ ਹੋਵੇਗਾ ਤੁਸੀਂ ਦੇਖਿਆ ਹੋਵੇਗਾ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਰਦਾਰ ਸਰਜੀਤ ਸਿੰਘ ਬਰਨਾਲਾ ਸੀ, ਉਹਨਾਂ ਨੂੰ ਥੰਮਲੇ ਨਾਲ ਵੀ ਬੰਨਿਆ ਗਿਆ ਸੀ। ਸੋ ਕੋਈ ਵੀ ਪੰਜ ਸਿੰਘ ਸਾਹਿਬਾਨ ਫੈਸਲਾ ਲੈ ਸਕਦੇ ਆ, ਲੇਕਿਨ ਆਪਾਂ ਨੂੰ ਉਸ ਤੋਂ ਪਹਿਲਾਂ ਕਿਆਸ ਰਾਈਆਂ ਨਹੀਂ ਲਾਉਣੀਆਂ ਚਾਹੀਦੀਆਂ ਕਿ ਉਹ ਫੈਸਲਾ ਕੀ ਹੋਵੇਗਾ।
ਹੂੰ ਬਿਲਕੁਲ ਸਹੀ ਹੈ ਜੀ ਜੀ ਬਿਲਕੁਲ ਨਹੀਂ ਲਾਉਣੀ ਚਾਹੀਦੀਆਂ ਜੀ। ਜੀ ਆਪਾਂ ਆਪਾਂ ਲਾਸਟ ਕਮੈਂਟ ਇਸ ਮੁੱਦੇ ਤੇ, ਅਮਰਿੰਦਰ ਜੀ ਕੀ ਕਹੋਗੇ? ਪੀਰ ਮੁਹੰਮਦ ਜੀ ਨੇ ਆਪਣੀ ਗੱਲ ਕਹਿਤੀ ਹੈ।
ਦੇਖੋ ਸਿੱਧੂ ਸਾਹਿਬ, ਇਹਦੇ 'ਚ ਦੇਖਣ ਦੇ ਵਿੱਚ ਆਮ ਜੇ ਆਪਾਂ ਇੱਕ ਕਾਮਨ ਸਿੱਖ ਦੀ ਐਂਗਲ ਤੋਂ ਦੇਖਾਂਗੇ ਤੇ ਉਹਦੇ ਵਿੱਚ ਇਹੀ ਲੱਗਦਾ ਹੈ ਕਿ ਅਜੇ ਵੀ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ ਉਹ ਆਪਣੀ ਪ੍ਰਧਾਨਗੀ ਛੱਡਣ ਦੇ ਰੋਹ ਵਿੱਚ ਨਹੀਂ ਹੈ, ਤੇ ਉਹ ਜਿਹੜੇ ਉਹਨਾਂ ਦੇ ਵਿਰੋਧੀ ਜਿਨ੍ਹਾਂ ਨੇ ਉਹਨਾਂ ਦੇ ਉੱਪਰ ਇਲਜ਼ਾਮ ਲਾਏ ਹੈ, ਜਿਹੜੇ ਜਿਸ ਕਰਕੇ ਉਹਨਾਂ ਨੂੰ ਉੱਥੇ ਤਲਬ ਕੀਤਾ ਗਿਆ, ਉਹਨਾਂ ਨੂੰ ਉਹਨਾਂ ਨੇ ਪਾਰਟੀ ਚੋਂ ਅੱਜ ਐਕਸਪੈਲ ਕੀਤਾ। ਇੱਕ ਦਿਨ ਪਹਿਲਾਂ ਵੀ ਕੀਤਾ ਜਾ ਸਕਦਾ ਸੀ ਜਾਂ ਇੱਕ ਦਿਨ ਬਾਅਦ ਵੀ ਕੀਤਾ ਜਾ ਸਕਦਾ ਸੀ। ਇਹ ਇੱਕ ਕਿਸਮ ਦਾ ਮੈਂ ਸਮਝਦਾ ਕਿ ਜਥੇਦਾਰ ਸਾਹਿਬਾਨ ਨੂੰ ਵੀ ਉਹਨਾਂ ਨੇ ਆਪਣਾ ਜਿਹੜਾ ਦਿਖਾਇਆ ਕਿ ਵੀ ਅਜੇ ਜਲਵਾ ਮੇਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਇਮ ਹੈ ਤੇ ਮੈਂ ਜਿਹਨੂੰ ਚਾਹਾਂ ਉਹਨੂੰ ਰੱਖਾਂ, ਜਿਹਨੂੰ ਚਾਹਾਂ ਮੈਂ ਐਕਸਪੈਲ ਕਰਾਂ। ਉਹ ਮੈਸੇਜ ਮਤਲਬ ਗਲਤ ਟਾਈਮ ਦੇ ਉੱਪਰ ਦਿੱਤਾ ਗਿਆ। ਇਹ ਬਿਹਤਰ ਇਹ ਹੁੰਦਾ ਕਿ ਵੀ ਇਸ ਨੂੰ ਇਹਦੇ ਨਾਲ ਨਾ ਜੋੜਿਆ ਜਾਂਦਾ ਜਾਂ ਇਹਨੂੰ ਦੋ ਦਿਨ ਪਹਿਲਾਂ ਕਰ ਲੈਂਦੇ ਜਾਂ ਦੋ ਦਿਨ ਠਹਿਰ ਜਾਂਦੇ, ਅਕਾਲ ਤਖਤ ਸਾਹਿਬ ਤੋਂ ਆ ਕੇ ਕੁਝ ਕਰ ਲੈਂਦੇ, ਲੇਕਿਨ ਉਸ ਨੂੰ ਬਿਲਕੁਲ ਕੋਇਨਸਾਈਡ ਜਿਹੜਾ ਕੀਤਾ ਗਿਆ, ਉੱਥੋਂ ਉਹਨਾਂ ਦੀ ਮਾਨਸਿਕਤਾ ਝਲਕਦੀ ਹੈ।
Okay, thank you, thank you very much. ਪੀਰ ਮੁਹੰਮਦ ਜੀ, ਦੋ ਲਾਈਨਾਂ ਦਾ ਕਮੈਂਟ ਜੋ ਅਮਰਿੰਦਰ ਜੀ ਨੇ ਕਿਹਾ, ਫਿਰ ਆਪਾਂ ਸਮਾਪਤੀ ਵੱਲ ਵਧਾਂਗੇ।
ਮੈਂ ਬਸ ਇਹੋ ਹੀ ਗੱਲ ਕਹਾਂਗਾ, ਠੀਕ ਹੈ ਸਰਦਾਰ ਅਮਰਿੰਦਰ ਸਿੰਘ ਨੂੰ ਹੱਕ ਹੈ ਉਹ ਆਪਣੀ ਗੱਲ ਕਰ ਸਕਦੇ ਆ, ਪਰ ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਸੰਬੰਧ ਹੈ, ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਹਰ ਅਹੁਦੇਦਾਰ ਪ੍ਰਧਾਨ ਤੋਂ ਲੈ ਕੇ ਵਰਕਰ ਤੱਕ ਜੋ ਵੀ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਪੰਜ ਸਿੰਘ ਸਾਹਿਬਾਨ ਦੇਣਗੇ, ਉਸ ਦੇ ਅੱਗੇ ਅਸੀਂ ਸਿਰ ਝੁਕਾਵਾਂਗੇ ਔਰ ਉਹਨੂੰ ਮੰਨਾਂਗੇ।
ਜੀ ਜੀ ਬਹੁਤ ਬਹੁਤ ਧੰਨਵਾਦ ਦੋਨਾਂ ਹੀ ਮਹਿਮਾਨਾਂ ਦਾ। ਅਮਰਿੰਦਰ ਜੀ ਤੁਹਾਡਾ ਵੀ, ਪੀਰ ਮੁਹੰਮਦ ਜੀ ਤੁਹਾਡਾ ਵੀ ਧੰਨਵਾਦ। ਮੁੱਦਾ ਬਹੁਤ ਵੱਡਾ ਹੈ। ਦੁਨੀਆ ਭਰ 'ਚ ਬੈਠੇ ਪੰਜਾਬੀਆਂ ਸਿੱਖ ਭਾਈਚਾਰੇ ਅੱਗੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਸਿੰਘ ਸਾਹਿਬਾਨ ਅੱਗੇ ਹੋਏ ਆ ਪੇਸ਼, ਸਪਸ਼ਟੀਕਰਨ ਦੋਸ਼ਾਂ ਨੂੰ ਲੈ ਕੇ, ਉਹਨਾਂ ਮੁੱਦਿਆਂ ਨੂੰ ਲੈ ਕੇ ਅੱਗੇ ਕੀ ਕਾਰਵਾਈ ਹੋਏਗੀ, ਸਿੰਘ ਸਾਹਿਬਾਨ ਦੇ ਫੈਸਲਿਆਂ ਤੇ ਰਹੇਗਾ ਇੰਤਜ਼ਾਰ ਤੁਹਾਡੇ ਸਾਰਿਆਂ ਵੱਲੋਂ। ਜਿੱਥੇ ਆਪਾਂ ਆਪਣੇ ਮਹਿਮਾਨਾਂ ਦੇ ਧੰਨਵਾਦੀ ਹਾਂ, ਤੁਹਾਡੇ ਵੱਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।